ਰਮਨਦਰ ਸਾਹਿਬ ਜੂਨ 1984 ਦੇ ਵਿੱਚ ਸਮੇਂ ਦੀ ਕਾਂਗਰਸੀ ਭਾਰਤੀ ਹਕੂਮਤ ਨੇ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਸਥਾਨ ਤੇ ਭਾਰਤੀ ਫੌਜ ਰਾਹੀ ਤੋਪਾਂ ਟੈਂਕਾਂ ਦੇ ਨਾਲ ਹਮਲਾ ਕੀਤਾ ਗੁਰੂ ਰਾਮਦਾਸ ਜੀਓ ਆਪ ਜੀ ਦੇ ਪਾਵਨ ਅਸਥਾਨ ਤੇ ਪਾਵਨ ਸਰੂਪ ਨੂੰ ਗੋਲੀ ਦੇ ਨਾਲ ਜ਼ਖਮੀ ਕੀਤਾ ਗਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾਉਣ ਆਈ ਗੁਰੂ ਕੀ ਸੰਗਤ ਨੂੰ ਸਾਜੇ ਬਾਦਸ਼ਾਹ ਜੀ ਸ਼ਹੀਦ ਕੀਤਾ ਗਿਆ ਸੂਰਾ ਸੋ ਪਹਿਚਾਨੀ ਐ ਜੋ ਲੜਾ ਦੀਨ ਕਹੇ ਤਾ ਉਰ ਜਾ ਉਰ ਜਾ ਕੱਢ ਮਾਰ ਕਬੂਨਾ ਛੱਡ ਖੀਤਾ ਸਿੱਖਾਂ ਦੇ ਸਰਵੋੱਚ ਤਖਤ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਮਰਦੇ ਮੁਜ਼ਾਹਿਦ ਧਮ ਤਮੀ ਟਕਸਾਲ ਦੇ ਜਾਦ ਵਿੱਚ ਮੁਖੀ ਵੀ ਵੀ ਸਾਡੀ ਦੇ ਮਹਾਨ ਸੇਖ ਕੌਮੀ ਸ਼ਹੀਦ ਸੰਤ ਬਾਬਾ ਜ਼ਰਨੈਲ ਸਿੰਘ ਜੀ ਖਾਲਸਾ ਪਿੰਡਰਾ ਵਾਲੇ ਭਾਈ ਅਮਰੀਤ ਸਿੰਘ ਜੀ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਮੁਖੀ ਜ਼ਰਨਲ ਸੁਬੇਕ ਸਿੰਘ ਜੀ ਬਾਬਾ ਘਾਹਰਾ ਸਿੰਘ ਜੀ ਸੱਚੇ ਪਾਤਸ਼ਾਹ ਜੀ ਉਹ ਲੱਖਾਂ ਦੀ ਫੌਜ ਨਾਲ ਲੜਦੇ ਆ ਆਪਣੇ ਸਾਥੀ ਸਿੰਘਾਂ ਬੀਬੀਆਂ ਕੋ ਚੰਗੀਆਂ ਸਮੇ ਮਰੂ ਦਾ ਹਰ ਕਹ ਦੁਆਰ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਪਾਵਨ ਅਸਥਾਨ ਤੇ ਸ਼ਹੀਦ ਹੋਏ ਉਹਨਾਂ ਦੀ ਸ਼ਹਾਦਤ ਕਲੂ ਘਾੜਾ 1984 ਨੂੰ ਮਨਾਉਂਦਿਆ ਹੋਇਆ ਸ਼ਹੀਦਾਂ ਨੂੰ ਯਾਦ ਕਰਦੇ ਆ ਸਿੱਖਾਂ ਦੀ ਸਰਮਾਰ ਧਾਰਮਿਕ ਨਮੈਂਦਾ ਸੱਚੇ ਬੰਦੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਮੂਹੇ ਪ੍ਰਬੰਧ ਵਾਲਾ ਸੱਚੇ ਬਾਦਸ਼ਾਹ ਜੀਓ ਪਾਵਨ ਤਖਤ ਤਖਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਘਲੂ ਘਾੜੇ ਨੂੰ ਮਨਾਇਆ ਜਾ ਰਿਹਾ ਹੈ ਪਾਤਸ਼ਾਹ ਆਪਨੇ ਕਿਰਪਾ ਕਰਨੀ ਸਿੱਖ ਕਾਮ ਨੂੰ ਦਰਿੜਤਾ ਬਖਸ਼ਣੀ ਇਸੇ ਤਰ੍ਹਾਂ ਯੋਧਿਆਂ ਨੇ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਬਲ ਬਖਸ਼ਣਾ ਮੇਰੀ ਪੀੜੀ ਦੇ ਮਾਲਕਾ ਅੱਜ ਵੀ ਸਿੱਖਾਂ ਦੇ ਕਕਾਰਾਂ ਦੇ ਨਾਲ ਸੱਚੇ ਪਾਤਸ਼ਾਹ ਜੀ ਉਹ ਸਾਡੀ ਪਛਾਣ ਧੁੰਦਲਾ ਕਰਨ ਦੇ ਲਈ ਕਈ ਕਾਰਵਾਈਆਂ ਹੋ ਰਹੀਆਂ ਨੇ ਸੱਚੇ ਪਾਤਸ਼ਾਹ ਜੀ ਉਹ ਬੰਦੀ ਸਿੰਘ ਸਮੇਤ ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ ਰਾਜੋ ਆਣਾ ਸੱਚੇ ਪਾਤਸ਼ਾਹ ਜੀ ਆਪ ਕਿਰਪਾ ਕਰੋ ਕੌਮ ਨੂੰ ਇਤਫਾਕ ਬਖਸ਼ੋ ਅਸੀਂ ਇਹਨਾਂ ਦੀਆਂ ਰਿਹਾਈਆਂ ਦੇ ਲਈ ਕੌਮ ਮਿਲ ਜੁਲ ਕੇ ਯਤਨ ਕਰੇ ਜਿਓ ਪਾਤਸ਼ਾਹ ਜੀਓ ਅੱਜ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਪੰਥ ਦੇ ਉੱਤੇ ਮੇਰ ਭਰਿਆ ਹੱਥ ਰੱਖੋ ਸੱਚੇ ਬਾਦਸ਼ਾਹ ਜੀਓ ਇਹ ਪੰਥ ਇਹ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ ਆਪਣਾ ਮੇਰ ਭਰਿਆ ਹੱਥ ਰੱਖੋ ਇਹ ਕਾੜੀ ਵੀ ਸੱਚੇ ਬਾਦਸ਼ਾਹ ਜੀਓ ਜੰਗ ਦਾ ਖਾੜਾ ਨਾ ਬਣੇ ਮੇਰੀ ਪੀੜੀ ਦੇ ਮਾਲਕਾ ਧੰਨਾ ਧੰਨ ਗੁਰੂ ਹਰਿ ਗੋਬਿੰਦ ਪਾਤਸ਼ਾਹ ਧੰਨਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਆਪ ਜੀ ਦੇ ਪਾਵਨ ਬਚਨ ਹੋਏ ਇਕੱਤਰ ਮਿਲਹੁ ਮੇਰੇ ਭਾਈ ਦੁਬਦਾ ਦੂਰ ਕਰੋ ਲਿਵਲਾਏ ਆਪ ਜੀ ਦੇ ਇਸ ਪਾਵਨ ਬਚਨ ਸੰਦੇਸ਼ ਦੇ ਅਨੁਸਾਰ ਕਾਮ ਨੂੰ ਗੁਰਮੁਖ ਬੈਸੋ ਸਭਾ ਵਿਸ਼ਾਏ ਦਾ ਸਿਧਾਂਤ ਤੇ ਚੱਲਣ ਦਾ ਬਲ ਬਖਸ਼ੋ ਜੀਓ ਸਮੁੱਚੇ ਸਤਕਾਰ ਜੋਤ ਦਲ ਪੰਥ ਸਾਡੀਆਂ ਟਕਸਾਲਾ ਧਾਰਮਿਕ ਜਾਤੀ ਬੰਦੀਆਂ ਅਤੇ ਸੱਚੇ ਪਾਤਸ਼ਾਹ ਜੀਓ ਸਮੁੱਚਾ ਖਾਲਸਾ ਪੰਥ ਇਸੇ ਤਰ੍ਹਾਂ ਇੱਕ ਮੇਤ ਰਵੇ ਖਾਲਸਾ ਹੀ ਝੰਡੇ ਦੇਹਿ ਇਸ ਤਰ੍ਹਾਂ ਪਾਤਸ਼ਾਹ ਜੀਓ ਆਪ ਜੀ ਦੇ ਪੂਰਨਿਆਂ ਤੇ ਚੱਲੇ ਧਾਨਾ ਧਨ ਗੁਰੂ ਹਰਗੋਬਿੰਦ ਪਾਤਸ਼ਾਹ ਜੀਓ ਘਲੂ ਘਾੜੇ ਨੂੰ ਮਨਾਉਂਦਿਆ ਹੋਇਆ ਪਰਸੋਂ ਰੋਜ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਨੇ ਸਾਮੂਰਨ ਭੋਗ ਪੈ